ਅੰਗਰੇਜ਼ ਨੱਥੋਵਾਲੀ, ਅੰਗਰੇਜ਼ ਅਲੀ। ਲਓ ਜੀ, ਇਹ ਰਾਂਝਾ ਪਾਪੜ ਵਾਲਾ ਯਾਰ ਸਾਡਾ ਪੁੱਜਿਆ, ਪਾਪੜ ਵਾਲਾ। ਲਓ ਜੀ, ਕੀ ਆ? ਇਹ ਮੁੰਡਾ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ।
ਏਡੇ ਏਡੇ ਕੁ ਜਵਾਕ ਥੋੜੀ ਜਾਲੀ ਲੈ ਕੇ ਆਵਾਂਗੇ।
ਨਹੀਂ, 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 ਗੁੱਡ ਆ ਯਾਰ। ਬੋਲਿੰਗ ਕਰਦਾ ਕਿ ਬੈਟਿੰਗ ਕਰਦਾ?
ਸਾਰੇ ਅੰਡਰ ਵਾਲੇ ਹੀ ਆ ਜੀ।
ਅੰਡਰ ਵਾਲੇ ਹੀ ਆ ਸਾਰੇ ਜੀ। ਹੈਪੀ ਤੋਂ ਛੁੱਟ ਸਾਰੇ ਮੁੰਡੇ ਅੰਡਰ ਵਾਲੇ।
ਹੈਪੀ ਇਕੱਲਾ ਸਾਡਾ, ਹਾਂ, ਇਕੱਲਾ ਪੁਰਾਣਾ ਹੈਪੀ ਹੈ, ਬਾਕੀ ਸਾਰੇ। ਲਓ ਜੀ, ਚੈੱਕ ਕਰੋ ਜੀ, ਆਹ ਟਰਾਫੀ ਦਿੱਤੇ ਜਾਣੇ, ਸਨਮਾਨ ਦਿੱਤੇ ਜਾਣੇ ਆ। ਬਹੁਤ ਬਹੁਤ ਸਤਿਕਾਰ ਕਹਿੰਦੇ ਬਾਈਆਂ ਦਾ, ਵੱਡਾ ਕਿਤੇ ਮੇਲਾ ਕਰਾਇਆ ਭਾਈਆਂ ਭਰਾਵਾਂ ਨੇ। ਵਾਸ਼ਿੰਗ ਮਸ਼ੀਨ ਤੇ ਫਰਿੱਜਾਂ। ਔਰ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Veeru Gureh ਜੀ। ਅੱਜ ਆਪਾਂ ਪੁੱਜੇ ਹੋਏ ਆ ਨੱਥੋਵਾਲ ਦੇ ਖੇਡ ਮੇਲੇ ਦੇ ਉੱਪਰ। ਔਰ ਕਿ ਜ਼ਿੰਦਗੀ ਦੇ ਮਾਣ ਨੇ ਬਾਈ ਵਿੱਕੀ ਬੁੱਟਰ ਹੋਣੀ, ਸਮੀਰ ਖਾਨ ਹੋਣੀ, ਸਨੀ ਬਾਈ ਹੋਣੀ, ਅੰਗਰੇਜ਼ ਅਲੀ, ਨਾਲ ਕਹਿੰਦੇ ਡਾਕਟਰ ਨਜ਼ੀਰ ਬਾਈ ਹੋਣੀ, ਕਰੀਮ ਬਾਈ ਹੋਣੀ, ਬਹੁਤ ਬਹੁਤ ਪਿਆਰੇ ਵੀਰ ਆ ਜਿਨ੍ਹਾਂ ਦਾ ਮੇਲਾ ਚੱਲਦਾ। ਮੇਲੇ ਤੇ ਮਿਲਦੇ ਆ, ਗੱਲਬਾਤ ਕਰਾਉਂਦੇ ਆ ਪਲੇਅਰਾਂ ਨਾਲ। ਬਣੇ ਰਹੋ vlog ਦੇ ਨਾਲ, ਆਪਾਂ ਤੁਹਾਨੂੰ ਸਾਰੀ ਟੀਮਾਂ ਨਾਲ ਗੱਲਬਾਤ ਕਰਾਵਾਂਗੇ ਜੀ, ਸਕਿਪ ਨਾ ਕਰੋ ਜੀ। ਦੁਨੀਆ ਦਾ ਮਹਾਨ ਖਿਡਾਰੀ ਵਿੱਕੀ ਬੁੱਟਰ ਸਾਡਾ ਯਾਰ ਪੁੱਜਿਆ। ਵਿੱਕੀ, ਕਿਵੇਂ ਆ? ਵਿੱਕੀ, ਪਿਛਲੇ ਸਾਲ ਮੋਟਰਸਾਈਕਲ ਸਨਮਾਨ ਹੋਇਆ ਤੇ ਟੀਮ ਦੇ ਵਿੱਚ ਤੁਸੀਂ ਐਜ਼ ਏ ਓਪਨਰ ਵੀ ਬੱਲੇਬਾਜ਼ੀ ਕਰਦੇ ਹੋ, ਬੜਾ ਵਧੀਆ ਤੁਹਾਡਾ ਵੱਡਾ ਨਾਮ ਆ ਪੰਜਾਬ ਦੇ cricket ਕੱਪਾਂ ਦੇ ਉੱਪਰ। ਪਿੰਡ ਵਿੱਚ ਮੇਲਾ ਕਰਾ ਰਹੇ ਹੋ ਤੇ ਸਾਰੀਆਂ ਟੀਮਾਂ ਜਿਹੜੀਆਂ ਹੁਣ ਤੱਕ ਸਾਰੀਆਂ ਟੀਮਾਂ ਖੇਡ ਕੇ ਗਈਆਂ, ਟੀਮਾਂ ਨੂੰ ਦੋ ਸ਼ਬਦ ਕੀ ਕਹਿਣਾ ਤੇ ਧੰਨਵਾਦ ਦੇ ਤੌਰ ਤੇ?
ਬਸ ਬਈ ਠੀਕ ਆ, ਵਧੀਆ ਟੀਮਾਂ ਯਾਰ, ਸਾਥ ਦਿੱਤਾ ਸਾਡਾ ਟੀਮਾਂ ਨੇ। ਤੇ ਬਸ ਨਰੋਲ ਦਾ ਕੱਪ ਆ ਯਾਰ, ਟੀਮਾਂ ਬਸ ਐਵੇਂ ਹੀ ਆ ਨਾ, ਸਾਥ ਦਿਆ ਕਰਨ ਵੀ ਮੌਕੇ ਤੇ ਜਵਾਬ ਨਾ ਦਿਆ ਕਰਨ, ਬਸ ਹੋਰ ਨਹੀਂ ਕੋਈ ਗੱਲ। ਤਾਂ ਹੀ ਫਿਰ ਨਰੋਲ ਟੂਰਨਾਮੈਂਟ ਵਧੀਆ ਹੋਣਗੇ।
ਹਾਂ, ਇਹ ਤਾਂ ਗੱਲ ਹੈ ਬਈ। ਟੀਮਾਂ ਸਾਥ ਦੇਣਗੇ ਤਾਂ ਕਮੇਟੀ ਦੇ ਤਾਂ ਹੀ ਸਾਥ ਦੇਣਗੇ। ਧੰਨਵਾਦ। ਦੇਖ ਸਕਦੇ ਹੋ ਜੀ, ਸਾਡੇ ਪ੍ਰਬੰਧਕੀ ਕਮੇਟੀ ਬਾਈ ਅੰਗਰੇਜ਼ ਨੱਥੋਵਾਲੀ, ਅੰਗਰੇਜ਼ ਅਲੀ, ਸਨੀ ਬਾਈ, ਸਮੀਰ ਬਾਈ, ਨਾਲ ਕਹਿੰਦੇ ਕਰੀਮ ਬਾਈ, ਜੀਤਾ ਉਸਤਾਦ, ਡਾਕਟਰ ਨਜ਼ੀਰ ਸਾਡੇ ਬਹੁਤ ਸਤਿਕਾਰਯੋਗ ਨੇ ਵੱਡੇ ਬਾਈ, ਨਾਲ ਕਹਿੰਦੇ ਵਿੱਕੀ ਬੁੱਟਰ, ਜਿਨ੍ਹਾਂ ਵੱਲੋਂ ਵੱਡਾ ਮੇਲਾ ਕਰਾਇਆ ਜਾ ਰਿਹਾ ਤੇ ਵੱਡੇ ਵੱਡੇ ਬੈਨਰ ਲੱਗੇ ਆ ਗੱਡੀਆਂ ਦੇ ਉੱਪਰ। ਪਾਪੜ ਵਾਲਾ ਯਾਰ ਸਾਡਾ ਪੁੱਜਿਆ, ਪਾਪੜ ਵਾਲਾ। ਲਓ ਜੀ, ਕੀ ਹਾਲ, ਕੀ ਨਾਮ ਵੀਰੇ?
ਵਿਕਾਸ।
ਕਿੱਥੋਂ ਆਏ ਹੋ?
ਰਾਏਕੋਟ ਰਹਿੰਦੇ ਵੀਰੇ।
ਰਾਏਕੋਟ ਰਹਿੰਦੇ ਹੋ।
ਹਾਂ ਜੀ।
ਮੇਲਿਆਂ ਦੇ ਉੱਪਰ ਆਉਂਦੇ ਹੋ?
ਹਾਂ, ਹਾਂ।
ਤੇ ਹੁਣੇ ਆਏ ਹੋ, ਐਂਟਰੀ ਕੀਤੀ ਹੈ ਕਿ ਪਹਿਲਾਂ ਵੀ ਆ ਗਏ?
ਪਹਿਲੇ ਵੀ ਆ ਕੇ।
ਨਹੀਂ, ਅੱਜ ਐਂਟਰੀ ਕੀਤੀ ਹੈ ਕਿ ਪਹਿਲਾਂ ਸਵੇਰ ਦਾ ਆਇਆ ਹੋਇਆ ਮੈਂ?
ਸੁਬਹ ਆਏ ਸੀਗਾ 11 ਵਜੇ।
ਅੱਛਾ, ਅੱਛਾ।
11,
ਤੇ ਡੂੜੀ ਬਣ ਗਈ ਵਧੀਆ ਕਿ ਬਣਨੀ ਹਲੇ?
ਅਭੀ ਬਣਨੀ ਹੈ।
ਬਣਨੀ ਹਲੇ, ਚਲੋ ਕੋਈ ਨਹੀਂ, ਮੈਂ vlog ਰਾਹੀਂ ਕਹਾਂਗਾ ਸਾਰਿਆਂ ਨੂੰ।
ਠੀਕ ਹੈ, ਠੀਕ।
ਤੇ ਕਿਵੇਂ ਲੱਗਦਾ ਮੇਲਾ?
ਮੇਲਾ ਵਧੀਆ ਲੱਗਦਾ ਵੀਰੇ।
ਠੀਕ ਹੈ, thank you. Cricket ਖੇਡੇ ਹੋ ਕਦੇ?
हाँ जी, बचपन में बहुत cricket खेले ਵੀਰੇ।
ਅੱਛਾ, cricket ਦਾ ਪੂਰਾ ਸਵਾਦ ਹੁੰਦਾ ਨਾ?
ਆਹੋ।
ਹਾਂ, ਠੀਕ ਹੈ, ਠੀਕ ਹੈ।
ਸਵਾਦ ਤਾਂ
ਲਓ ਜੀ, ਰਸੂਲਪੁਰੀਏ ਯਾਰ ਸਾਡੇ ਕਰਨ। ਕਰਨ ਦੀ ਕਿੰਨੀ ਉਮਰ ਆ? ਸਤਿ ਸ਼੍ਰੀ ਅਕਾਲ। ਕਰਨ ਤੇਰੀ ਉਮਰ ਕਿੰਨੀ ਹੈ? ਉਰੇ ਆ ਕਰਨ, ਉਰੇ ਆ ਪੁੱਤ। 14 ਸਾਲ। ਗੁੱਡ ਆ ਯਾਰ। ਬੋਲਿੰਗ ਕਰਦਾ ਕਿ ਬੈਟਿੰਗ ਕਰਦਾ?
ਸਾਰੇ ਅੰਡਰ ਵਾਲੇ ਹੀ ਆ ਜੀ।
ਅੰਡਰ ਵਾਲੇ ਹੀ ਆ ਸਾਰੇ ਜੀ। ਹੈਪੀ ਤੋਂ ਛੁੱਟ ਸਾਰੇ ਮੁੰਡੇ ਅੰਡਰ ਵਾਲੇ।
ਹੈਪੀ ਇਕੱਲਾ ਸਾਡਾ, ਹਾਂ, ਇਕੱਲਾ ਪੁਰਾਣਾ ਹੈਪੀ ਹੈ, ਬਾਕੀ ਸਾਰੇ।
ਇਹਦਾ 2002 ਦਾ।
ਹਾਂ।
ਇਹਦਾ 2006 ਦਾ।
ਤੇ ਜਿਹੜੇ ਹਿਸਾਬ ਨਾਲ ਤੁਸੀਂ ਪਹਿਲੇ ਓਵਰ ਵਿੱਚ ਕਾਲੀ ਫੜਿਆ, ਜੇ ਕਾਲੀ ਨਾ ਆਊਟ ਹੁੰਦਾ ਤਾਂ ਕਿੰਨਾ ਕੁ ਟਾਰਗੇਟ ਹੋਣਾ ਤੁਹਾਡੇ ਅਕੋਰਡਿੰਗ?
ਡਰ ਤਾਂ ਬਾਈ, ਡਰ ਤਾਂ ਨਹੀਂ।
ਨਹੀਂ, ਨਹੀਂ, ਡਰ ਨਹੀਂ ਕਿਹਾ, ਟਾਰਗੇਟ ਪੁੱਛਿਆ ਕਿੰਨਾ ਕੁ ਹੋਣਾ ਸੀਗਾ।
ਟਾਰਗੇਟ ਬਾਈ ਫੇਰ ਵੀ 50 60, 50 60 ਹੀ।
ਇੰਨਾ ਮਤਲਬ ਮਾਣ ਆ ਬੋਲਿੰਗ ਤੇ।
ਸਾਡੇ ਬਾਲਰ ਵਧੀਆ ਗੁਰੀ ਨੇ ਦੇਖੋ।
ਅਰੇ ਚਾਰ ਵਿਕਟਾਂ ਆਊਟ ਕੀਤੀਆਂ ਬਾਈ, ਇਹ ਵੀ ਬਾਈ ਸਾਡਾ।
ਇਹ ਗੁਰੀ ਤੁਹਾਡਾ ਅੰਡਰ ਦਾ ਨਹੀਂ ਕਹਿੰਦਾ, ਇਹ ਪੁਰਾਣਾ ਖਿਡਾਰੀ ਹੈ।
ਪੁਰਾਣਾ ਵਾ, ਇਹ ਤੇ ਹੈਪੀ ਬਾਈ ਦੋ ਜਾਣੀ ਪੁਰਾਣੇ।
ਤੁਹਾਡਾ ਤਾਰਾ ਦੀਪ, ਗੁਰੀ ਤੇ ਹੈਪੀ, ਇਹ ਚਾਰ ਖਿਡਾਰੀ ਅੰਡਰ ਪੁਰਾਣੇ ਨੇ, ਮੋਢਾ ਨਾ।
ਤਾਰਾਂ ਦੇ ਵੀ ਵਿਹਲੇ ਹੁੰਦੇ ਹੁੰਦੇ ਨੇ ਜੇ ਮਾੜਾ ਵੀਡੀਓ 'ਚ ਬੇਇੱਜ਼ਤੀ ਕਰਦੇ ਉਹਨਾਂ ਦੀ।
ਤਾਰਾਂ ਤੇ ਕੀ ਪਾਉਂਦੇ ਨਹੀਂ ਬਾਈ, ਨਾਲ ਨਹੀਂ ਤੁਰਦੇ।
ਕੀ ਨਾਰਾਜ਼ਗੀ ਆ, ਤੁਰਦੇ ਨਹੀਂ ਨਾਲ ਰੋਜ਼ ਕਹਿੰਦੇ।
ਹੁੰਦੇ ਵਿਹਲੇ ਹੀ ਆ ਬਾਈ।
ਅੱਛਾ, ਤੇ ਇਹ ਤਾਂ ਹੁਣ ਬਲੌਗ 'ਚ ਪੈ ਜਾਣੀ ਫਿਰ ਆਪਣੇ ਆਪ। ਗੁਰੀ ਬਾਈ, ਗੁਰੀ ਬਾਈ ਪੁਰਾਣਾ ਖਿਡਾਰੀ ਹੋ। ਗੁਰੀ ਬਾਈ ਪੁਰਾਣਾ ਖਿਡਾਰੀ, ਤੁਸੀਂ ਨਵੇਂ ਮੁੰਡਿਆਂ ਨੂੰ ਲੈ ਕੇ ਤੁਰੇ ਹੋ। ਅੱਜ ਕੱਲ੍ਹ ਨਵੇਂ ਮੁੰਡਿਆਂ ਨੂੰ ਤੋਰਨਾ ਬਹੁਤ ਔਖਾ ਵਾ। ਕੀ ਕਹਿਣਾ ਚਾਹੁੰਦੇ?
ਪਹਿਲਾਂ ਤੋਂ ਹੀ ਮੌਕਾ ਨਵਿਆਂ ਨੂੰ ਦਿੰਦੇ ਆ ਜੀ।
ਅੱਛਾ, ਅੱਛਾ, ਅੱਛਾ। ਤੇ ਮੇਲੇ ਲਈ ਦੋ ਸ਼ਬਦ।
ਕਿਵੇਂ ਜੀ?
ਮੇਲੇ ਲਈ ਦੋ ਸ਼ਬਦ, ਕੀ ਲੱਗਿਆ?
ਬਹੁਤ ਵਧੀਆ ਮੇਲਾ ਜੀ।
ਕੀ ਲੱਗਿਆ ਚੰਗਾ?
ਸਾਰਾ ਕੁਛ ਹੀ ਵਧੀਆ ਜੀ, ਸਾਰਾ ਕੁਛ।
ਕੀ ਲੱਗਿਆ ਚੰਗਾ?
ਬਹੁਤ ਚੰਗਾ, ਜਲੇਬੀਆਂ ਚੱਲਦੀਆਂ ਕਿਸੇ ਟੂਰਨਾਮੈਂਟ।
ਇਹ ਲੰਗਰ ਦਾ ਵੈਰੀ ਆ। ਠੀਕ ਹੈ।
ਲੰਗਰ ਉੱਥੇ ਹੀ ਖੁਸ਼ੀ ਆ।
ਖੁਸ਼ੀ ਹੈ, ਚਲੋ, ਧੰਨਵਾਦ। ਬੋਲ ਹੁਣ। ਲਓ ਜੀ, ਵਾਰਡ ਨੰਬਰ 3 ਰਾਏਕੋਟ ਵਾਲੇ ਭਰਾ ਸਾਡੇ ਪੁੱਜੇ ਆ। ਵਧੀਆ ਟੀਮ ਬਣਾ ਕੇ, ਘੱਟ ਘੱਟ ਖੇਡਦੀ ਆ, ਪਰ ਖੇਡਦੀ ਵਧੀਆ।
ਨਹੀਂ ਨਹੀਂ, ਖੇਡਦੇ ਤਾਂ ਵਧੀਆ, ਟੀਮ ਐਂਟਰ ਨਹੀਂ ਕਰਦੇ।
ਨਹੀਂ, ਕੋਈ ਨਹੀਂ।
ਜਾਅਲੀ ਨੇ ਆ ਸਾਰੇ ਜਵਾਕ ਨੇ ਬਾਈ, ਟੀਮ ਐਂਟਰ ਕਰਿਆ ਕਰੋ।
ਨਹੀਂ, ਰਾਏਕੋਟ ਦੇ ਯਾਰ, ਆਹ ਤਾਂ ਮੁੰਡਿਆਂ ਦਾ ਮੈਂ ਚੰਗੀ ਤਰ੍ਹਾਂ ਜਾਣਦਾ। ਇਹ ਮੁੰਡਾ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ।
ਏਡੇ ਏਡੇ ਕੁ ਜਵਾਕ ਥੋੜੀ ਜਾਅਲੀ ਲੈ ਕੇ ਆਵਾਂਗੇ।
ਨਹੀਂ, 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 ਗੋਡਾ ਯਾਰ, ਪਤਾ ਗੱਲ ਕੀ, ਮੈਂ ਤੁਹਾਨੂੰ ਦੱਸਦਾ। ਤੁਸੀਂ ਇਹ ਦੱਸੋ, ਟੂਰਨਾਮੈਂਟ ਤੇ ਆਏ ਹੋ, ਤੁਸੀਂ ਇੱਥੇ ਖੇਡਦੇ ਹੋ ਬਹੁਤ ਟਾਈਮ ਬਾਅਦ ਨਾ। ਟੂਰਨਾਮੈਂਟ ਦਾ ਮਾਹੌਲ ਤੇ ਵੀ ਦੱਸੋ ਕਿਵੇਂ ਲੱਗਿਆ?
ਮਾਹੌਲ ਚਾਲ ਪੂਰਾ ਓਕੇ ਆ ਬਾਈ।
ਓਕੇ ਹੈ ਨਾ? ਕੋਈ ਕਮੀ ਲੱਗੀ ਕਿ ਟੂਰਨਾਮੈਂਟ ਦੀ? ਬਾਕੀ ਰਹੀ ਗੱਲ, ਦੇਖੋ ਪਤਾ ਗੱਲ ਹੁੰਦੀ ਇਸ ਤਰ੍ਹਾਂ ਹੁੰਦੀ ਯਾਰ, ਅੱਜ ਦਾ ਸਮਾਂ ਜਿਹੜਾ ਵਾ, ਜੋ ਹੱਥ ਮਿਲਾਵਾਂਗੇ ਤਾਂ ਅਗਲਾ ਵੀ ਹੱਥ ਮਿਲਾਊਗਾ। ਕਹਿਣ ਦਾ ਮਤਲਬ ਇਹ ਹੈ ਨਾ, ਦੇਖੋ ਤੁਸੀਂ ਟੂਰਨਾਮੈਂਟ ਕਰਾਓ, ਪਿੰਡਾਂ ਦੀ ਟੀਮਾਂ ਨੂੰ ਐਂਟਰ ਕਰੋ, ਜਿਹਨੂੰ ਤੁਸੀਂ ਐਂਟਰ ਕਰੋਗੇ ਤੁਹਾਨੂੰ ਆਪਣੇ ਆਪ ਖਿਲਾਉਣਗੇ। ਅੱਜ ਦਾ ਸਮਾਂ ਹੀ ਇਹ ਚੱਲਦਾ ਵਾ।
ਸਾਨੂੰ ਤਾਂ ਪੂਰਾ ਹੀ ਵਧੀਆ ਟੂਰਨਾਮੈਂਟ ਤਾਂ ਲੱਗਦਾ ਸਾਡੀ ਐਂਟਰ ਕਰੀਏ।
ਹਾਂ, ਅੱਜ ਕੱਲ੍ਹ ਲੋਕ ਜੇ ਹੱਥ ਮਿਲਾਉਂਦੇ ਆ ਤਾਂ ਮਿਲਾਉਂਦੇ ਅਗਲੇ, ਸਿੱਧਾ ਗੱਲ, ਸਿੱਧੀ ਸਪਸ਼ਟ ਗੱਲ। ਠੀਕ ਹੈ ਨਾ? ਅੱਜ ਦਾ ਟਾਈਮ ਇਹ ਹੀ ਆ। ਕੀ ਹਾਲ ਆ ਬਾਈ ਜੀ?
ਫੌਜੀ ਕੋਚ ਆ ਸਾਡਾ ਬਾਈ ਜੀ।
ਦੋ ਸ਼ਬਦ ਮੇਲੇ ਲਈ ਕੀ ਕਹਿਣਾ ਚਾਹੋਗੇ?
ਮੇਲਾ ਵੀਰੇ ਆਪਣੇ ਰਾਏਕੋਟ ਦੇ ਲਾਗੇ ਮੇਲਾ ਬਹੁਤ ਵਧੀਆ ਟੂਰਨਾਮੈਂਟ ਹੁੰਦਾ, ਨੱਥੋਵਾਲ ਪਿੰਡ ਜਲਾਲਦੀਵਾਲ ਤੇ ਆਪਣੇ ਤਲਵੰਡੀ ਰਾਏ ਵਾਲੇ ਬਾਈ। ਪੂਰਾ ਸਿਰਾ ਟੂਰਨਾਮੈਂਟ ਕਰਾਉਂਦੇ ਬਾਈ, ਪ੍ਰਬੰਧ ਪੂਰਾ ਓਕੇ, ਹਰ ਪਲੇਅਰ ਦੇ ਵਧੀਆ ਪੈਸੇ ਪੂਸੇ ਲਾਉਂਦੇ ਨੇ। ਬਾਕੀ ਗੱਲਬਾਤ ਐਂਡ ਹੋਈ ਪਈ ਅੱਜ, ਬਾਕੀ ਦੇਖਦੇ ਆ, ਕਮੇਟੀ ਨਾਲ ਹੀ ਮੈਚ ਆ, ਬਾਕੀ ਦੇਖਦੇ ਆ।
ਬਾਹਰ ਬਾਬਾ ਸੌਖ ਰੱਖੇ।
ਇਹ ਕਮੇਟੀ ਨਾਲ ਚੱਲ ਠੀਕ ਹੈ, ਗੁੱਡ ਗੁੱਡ ਕੰਮ।
ਵੀਡੀਓ ਪਵਾਵਾਂਗੇ।
ਲਓ ਜੀ, ਇਹ ਰਾਂਝਾ ਬਈ।
ਮੈਚ ਤਾਂ ਗਿਆ ਸੀ, ਧੰਨ ਵਨ ਸਾਈਡਡ ਖੇਡ ਗਿਆ।
ਨਹੀਂ, ਲੋਕ ਇਹ ਕਹਿ ਰਹੇ ਸੀ ਕਿ ਵੀ ਇਹ ਰਾਂਝਾ ਆਊਟ ਹੋ ਗਿਆ, ਵੀ ਮੈਚ ਖਤਮ ਆ।
ਨਹੀਂ ਯਾਰ ਵੀਰੇ।
ਹਾਂ, ਪਰ ਧੰਨੇ ਨੇ ਕਮਾਲ ਕਰ ਨਹੀਂ, ਧੰਨੇ ਨੇ ਅੱਜ ਬਹੁਤ ਕਮਾਲ ਦੀ
ਖੇਡਦੀ ਆ ਤਾਂ ਜਿੱਤਣਾ। ਸਿਰਾ ਖੇਡਿਆ। ਵੈਸੇ ਵੀ ਕਹਿੰਦਾ ਜੇ ਸਾਰੀ ਟੀਮ ਜ਼ੋਰ ਮਾਰੂ ਤਾਂ ਵਾ, ਇੱਕ ਬੰਦੇ ਸਿਰ ਤੇ ਕੁਝ ਵੀ ਨਹੀਂ।
ਹਾਂ ਹਾਂ, ਬਾਹਲੀ ਗੱਲ।
ਕਿੱਡਾ ਵੀ ਸਟਾਰ ਲਿਆ, ਇੱਕ ਬੰਦਾ ਨਹੀਂ ਮੈਚ ਕੱਢਦਾ।
ਨਹੀਂ ਕਰ ਸਕਦਾ।
ਸਾਰੀ ਟੀਮ ਖੇਡੂ ਤਾਂ ਵਾ। ਹੁਣ ਮੈਨੂੰ ਪਤਾ ਮੇਰੇ ਮਗਰ ਪੰਜ ਬੈਟਸਮੈਨ ਖੇਡਦੇ ਆ।
Okay, okay, okay.
ਚੱਕੀ ਜਾਂਦੇ, ਆਊਟ ਹੋ ਗਿਆ, ਹੁਣ ਕੱਢਦੇ ਆ ਮੈਚ, ਵਧੀਆ ਗੱਲ।
ਤੇ ਟੂਰਨਾਮੈਂਟ ਲਈ ਦੋ ਸ਼ਬਦ, ਕੀ ਲੱਗਿਆ ਚੰਗਾ ਟੂਰਨਾਮੈਂਟ ਉੱਪਰ?
ਟੂਰਨਾਮੈਂਟ ਰੂਲ ਬਹੁਤ ਤਗੜੇ।
ਅੱਛਾ।
ਪਲਾਂਟੀ ਜਦੀ ਲਾਉਂਦੇ ਆ ਜੇ ਲੇਟ ਆ।
ਹਾਂ, ਹਾਂ, ਹਾਂ।
ਵਧੀਆ ਗਾਂਹ ਤੋਂ ਕੰਨ ਹੋ ਜਾਂਦੇ ਆ ਸਾਰਿਆਂ ਨੂੰ ਵੀ ਆਉਣਾ ਟਾਈਮ ਤੇ ਆ।
ਹਾਂ, ਹਾਂ। ਹਾਂ, ਹਾਂ।
ਨਾਲੇ ਯਾਰ ਪਿਓਰ ਪਿੰਡ ਕਰਾਇਆ, ਮੇਨ ਗੱਲ ਇਹ ਆ ਵੀਰੇ।
ਹਾਂ, ਇਹ ਤਾਂ ਗੱਲ ਹੈ।
ਕਿਉਂਕਿ ਯਾਰ ਬਾਹਰਲੇ ਪਲੇਅਰ ਨੇ, ਚੱਲ ਪੈਸੇ ਅਗਲੇ ਦਾ ਹੱਕ ਆ, ਜਿੰਨੇ ਮਰਜ਼ੀ ਮੰਗਣ, ਆਪਾਂ ਨਹੀਂ ਕਹਿੰਦੇ ਘੱਟ ਮੰਗਦੇ ਆ, ਵੱਧ ਮੰਗਦੇ ਆ, ਪਰ ਮੌਕੇ ਤੇ ਜਿਹੜੀ ਗੇਮ ਟੋਪੀ ਪਾਉਂਦੇ ਆ, ਉਹ ਗਲਤ ਆ।
ਚਲੋ ਤਾਂ ਕੋਈ ਗੱਲ ਨਹੀਂ।
ਨਹੀਂ, ਜਿਹੜੀ ਗੱਲ ਜਾਇਜ਼ ਆ।
ਹਾਂ, ਤਾਂ ਗਲਤ ਗਲਤ ਆ।
ਅਗਲੇ ਦੀ ਮਿਹਨਤ ਆ, ਚਾਹੇ 50,000 ਮੰਗ ਲਿਆ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਨਹੀਂ, ਜਿਹਨੂੰ ਨਹੀਂ ਪੁੱਗਦਾ ਨਾ ਸੱਦੋ ਮੁੰਡਾ ਨਾ।
ਬਲੇਮ ਨਾ ਕਰੋ ਪੈਸੇ ਵੱਧ ਮੰਗਦਾ। ਜੇ ਆਪਦੇ ਪੈਰ ਨਹੀਂ ਭਾਰ ਚੱਲਦੇ, ਨਾ ਸੱਦੋ ਉਹਨੂੰ। ਪਰ ਬਾਹਰਲੇ ਪਲੇਅਰਾਂ ਦੀ ਇੱਕੋ ਹੀ ਗੱਲ ਮਾੜੀ ਆ, ਜਿਹੜੇ ਮੌਕੇ ਤੇ ਕਹਿੰਦੇ ਬਈ ਆਹ ਚੱਕਰ ਆ, ਟੋਪੀ ਪਾ ਜਾਂਦੇ ਆ, ਉਹ ਗਲਤ ਆ ਬਸ।
ਤੇ ਅੱਜ ਲੁਧਿਆਣੇ ਤੋਂ ਨਰੋਲ ਖੇਡਣ ਆਏ ਹੋ?
ਹਾਂਜੀ।
ਕਿ ਮਾਹੌਲ ਤੇ ਵਿਊ ਕਿਵੇਂ ਲੱਗਿਆ ਇੱਥੋਂ ਦਾ?
ਬਈ ਯਾਰ, ਇੱਧਰ ਏਰੀਆ ਮਾਹੌਲ ਵਧੀਆ।
ਵਧੀਆ ਜੀ।
ਪੂਰਾ ਵਧੀਆ, ਬੰਦੇ ਵੀ ਵਧੀਆ ਨੇ ਸਾਰੇ। ਲੰਗਰ ਦਾ ਪ੍ਰਬੰਧ ਕਿੱਡਾ ਤਕੜਾ ਵਾ। ਠੀਕ ਆ, ਮੈਚ ਸਟਾਰਟ ਹੋਣ ਤੋਂ ਪਹਿਲਾਂ ਹੀ ਲੰਗਰ ਧਰਤਾ ਲਿਆ ਕੇ ਅਗਲਿਆਂ ਨੇ।
ਬਿਲਕੁਲ।
ਘਰੋਂ ਭੁੱਖਣ ਭਾਣੇ ਆਏ ਆ, ਕੁਛ ਤਾਂ ਕਰਦੇ ਆ ਨਾ ਬੰਦਾ।
Thank you, thank you, ਮਿਹਰਬਾਨੀ।
ਇਹ ਚੀਜ਼ ਵਧੀਆ, ਧੰਨਵਾਦ ਜੀ।
ਲਓ ਜੀ, ਚੈੱਕ ਕਰੋ ਜੀ, ਆਹ ਟਰਾਫੀ ਦਿੱਤੇ ਜਾਣੇ, ਸਨਮਾਨ ਦਿੱਤੇ ਜਾਣੇ ਆ। ਬਹੁਤ ਬਹੁਤ ਸਤਿਕਾਰ ਕਹਿੰਦੇ ਬਾਈਆਂ ਦਾ, ਵੱਡਾ ਕਹਿੰਦੇ ਮੇਲਾ ਕਰਾਇਆ ਭਾਈਆਂ ਭਰਾਵਾਂ ਨੇ। ਵਾਸ਼ਿੰਗ ਮਸ਼ੀਨ ਤੇ ਫਰਿੱਜਾਂ ਔਰ ਦਿੱਤੀ ਜਾਣੀਆਂ। ਰਾਜੀ ਬਾਈ ਸਾਡਾ ਨਿਊਜ਼ੀਲੈਂਡ ਵਾਲਾ, ਜਿਹਦਾ ਸਨਮਾਨ ਕੀਤਾ ਜਾਣਾ, ਬਹੁਤ ਵਧੀਆ ਕੱਪ ਬਣਾਏ ਆ ਬਾਈ ਸਾਡਿਆਂ ਨੇ। ਉਹਦੇ ਲਈ ਬਹੁਤ ਬਹੁਤ ਸਤਿਕਾਰ ਆ, ਕਹਿੰਦੇ ਜਿੰਨੇ ਵੀ ਮਾਣ ਆ ਬਾਈ ਸਾਡਾ ਕਹਿੰਦੇ ਗੋਪੀ ਔਰ ਰਤੋਵਾਲ ਵਾਲਾ, ਨਾਲ ਕਹਿੰਦੇ ਪਿੰਡ ਨੱਥੋਵਾਲ ਸਾਡੇ ਬਾਈ ਜੀ ਕੁਲਵਿੰਦਰ ਦਾ ਸਨਮਾਨ, ਬੱਬੂ ਦਾ ਸਨਮਾਨ, ਜ਼ਿੰਦਗੀ ਦੇ ਮਾਣ ਨੇ ਬਾਈ ਪੰਮਾ ਰਤੋਵਾਲ, ਨਾਲ ਕਿ ਲਵਕੀ ਰਤੋਵਾਲ ਔਰ ਕਹਿੰਦੇ ਜ਼ਿੰਦਗੀ ਦੇ ਮਾਣ ਨੇ ਰੁਪਿੰਦਰ ਬੁੱਟਰ ਤੇ ਲਾਲੀ ਬੁੱਟਰ ਔਰ ਜਿਨ੍ਹਾਂ ਵੱਲੋਂ ਬਹੁਤ ਵੱਡੇ ਸਤਿਕਾਰ ਆ, ਵਿਸ਼ੇਸ਼ ਸਨਮਾਨ ਆ ਤੇ ਸਨੀ ਬੁੱਟਰ, ਬਹੁਤ ਭਰਾਵਾਂ ਦੇ ਸਨਮਾਨ ਕੀਤੇ ਜਾਣੇ ਆ। ਤੁਸੀਂ ਦੇਖ ਸਕਦੇ ਹੋ, ਬੜੇ ਵਧੀਆ ਟਰਾਫੀ ਭਰਾਵਾਂ ਨੇ ਕਹਿੰਦੇ ਬਣਾਈਆਂ ਮੇਰੇ ਮਿੱਤਰੋ। ਸਰਬਾ ਬੁੱਟਰ ਨਾਲ ਕਹਿੰਦੇ ਜ਼ਿੰਦਗੀ ਦਾ ਮਾਣ ਆ ਬਾਈ ਸਾਡਾ, ਬਹੁਤ ਬਹੁਤ ਸਤਿਕਾਰ ਬਾਈ ਦਾ ਕਹਿੰਦੇ ਕਰਦੇ ਆ ਪੀਕੇ ਬ੍ਰਦਰ ਔਰ ਨਾਲ ਜੱਸ ਨੱਥੋਵਾਲ ਵਾਲਾ ਤੇ ਨਾਲ ਸਤਨਾਮ ਬਾਈ ਬੇਅੰਤ ਕੈਨੇਡਾ ਤੇ ਨਾਲ ਕਹਿੰਦੇ ਪ੍ਰਦੀਪ ਬੁੱਟਰ, ਬਾਈਆਂ ਦੇ ਸਨਮਾਨ ਕਹਿੰਦੇ ਕੀਤੇ ਜਾਣੇ ਆ। ਲਓ, ਮੁੰਡਾ ਸਮੀਰ ਖਾਨ ਕਮਾਲ ਕਰੀ ਜਾਂਦਾ। ਮੁੰਡੇ ਨੇ ਚੋਟੀ ਦੀ ਵਿਕਟ ਕਰੀ ਪਹਿਲੀ ਆਊਟ ਕਰਤੀ। ਸੁਪਰ ਓਵਰ ਦਾ ਹੀ ਮੁੰਡੇ ਨੇ ਓਵਰ ਲਾਇਆ ਓਵਰ ਤੇ ਐਨ ਕਰੇ 11 ਰਨ ਰੋਕ ਕੇ ਮੁੰਡੇ ਨੇ ਸੁਪਰ ਓਵਰ 'ਚ ਮੈਚ ਜਿਤਾਇਆ ਟੀਮ ਨੂੰ। ਸਮੀਰ ਖਾਨ ਬਹੁਤ ਸੋਹਣੇ ਮੁੰਡਾ ਬਾਲਾਂ ਪਾਉਂਦਾ। ਲਓ ਜੀ, ਫਾਈਨਲ ਮੁਕਾਬਲਾ ਚੱਲਦਾ, ਬਹੁਤ ਵਧੀਆ। ਚਿੱਟਾ ਬਾਲਾ ਪਾ ਰਿਹਾ ਮੁੰਡਾ, ਸੋਹਣੀਆਂ ਬਾਲਾਂ ਪਾ ਗਿਆ। ਤੇ ਰਤੋ ਵਾਲੀ ਆ ਬੱਬੂ ਮੇਰੇ ਮਿੱਤਰੋ, ਅੰਪਾਇਰਿੰਗ ਸੇਵਾਵਾਂ ਨਿਭਾ ਰਹੇ। ਦੇਖੋ, ਮੇਲਾ ਪੂਰਾ ਬਣਿਆ ਹੋਇਆ, ਮੇਲਾ ਜਿਹੜਾ ਪੂਰਾ ਬਣਿਆ, ਇਕੱਠ ਬਹੁਤ ਆ ਮੇਲੇ ਉੱਪਰ, ਨਰੋਲ ਦਾ ਮੇਲਾ ਤੁਸੀਂ ਦੇਖ ਸਕਦੇ ਹੋ ਜੀ।
ਚੋਟੀ ਦਾ ਮੁਕਾਬਲਾ ਹੈ, ਜ਼ੋਰ ਦੋਵੇਂ ਪਾਸੇ ਲੱਗਾ ਹੋਇਆ ਹੈ।